ਬੁਢਲਾਡਾ ਸ਼ਹਿਰ ਦੇ ਨੇੜਲੇ ਪਿੰਡ ਦਾਤੇਵਾਸ ਦੇ ਰੇਲਵੇ ਸਟੇਸ਼ਨ ਤੇ ਇੱਕ 27 ਸਾਲਾ ਲੜਕੀ ਦੀ ਰੇਲ ਗੱਡੀ ਹੇਠ ਆਉਣ ਕਾਰਨ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਹਰਪ੍ਰੀਤ ਕੌਰ ਵਜੋਂ ਹੋਈ ਹੈ, ਜੋ ਕਿ ਪਿੰਡ ਦਰਿਆਪੁਰ ਦੀ ਰਹਿਣ ਵਾਲੀ ਸੀ। ਮੌਕੇ ਤੇ ਪਹੁੰਚੇ ASI Kulwant Singh ਨੇ ਦੱਸਿਆ ਕਿ ਲੜਕੀ ਦਿਮਾਗੀ ਤਣਾਅ ਵਿੱਚ ਸੀ ਅਤੇ ਇਹ ਘਟਨਾ ਖੁਦਕੁਸ਼ੀ ਦੀ ਲੱਗਦੀ ਹੈ। ਮ੍ਰਿਤਕ ਦੀ ਲਾਸ਼ ਨੂੰ ਬੁਢਲਾਡਾ ਸ਼ਹਿਰ ਦੇ ਸਿਵਲ ਹਸਪਤਾਲ ਦੀ ਮੋਰਚਰੀ 'ਚ ਰਖਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ।
ਸਾਨੂੰ ਇੱਕ 5 ਕੁ ਵਜੇ ਤਕਰੀਬਨ 5 ਕੁ ਵਜੇ ਇਤਲਾਹ ਮਿਲੀ ਸੀ ਕਿ ਇੱਕ ਵੀ ਦਾਤੇਵਾਸ ਸਟੇਸ਼ਨ ਤੇ ਇੱਕ ਲੇਡੀ ਟ੍ਰੇਨ ਥੱਲੇ ਆਈ ਹੈ। ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ ਤਾਂ ਇੱਕ ਲੇਡੀਜ਼ ਹੈ, ਪਤਾ ਲੱਗਿਆ ਵੀ ਇਹ ਦਰਿਆਪੁਰ ਪਿੰਡ ਤੋਂ ਹੈ ਤੇ ਅਨਮੈਰਿਡ ਹੈ ਕੁੜੀ, ਪੜ੍ਹੀ ਲਿਖੀ ਸੀ, ਕੋਈ ਦਿਮਾਗੀ ਟੈਨਸ਼ਨ ਸੀ ਕਹਿੰਦੇ, ਪਤਾ ਜਿੱਥੋਂ ਉਹਨਾਂ ਨੇ ਮਤਲਬ ਪਤਾ ਲੱਗਿਆ ਸਾਨੂੰ ਪਿੰਡਾਂ ਵਾਲੇ ਬੰਦਿਆਂ ਤੋਂ।
ਇਹਦਾ ਕੀ ਨਾਮ ਹੈ ਜੀ?
ਇਹਦਾ ਨਾਮ ਮਮਤਾ ਦੱਸਦੇ ਆ, ਫਿਲਹਾਲ ਅਜੇ ਕਲੀਅਰ ਕਰਦੇ ਆ, ਇਹਦੇ ਪੇਰੈਂਟਸ ਆ ਰਹੇ ਨੇ ਤੇ ਮੌਕੇ ਤੇ ਪਹੁੰਚੇ ਹਾਂ ਅਸੀਂ, ਮੌਕੇ ਦੀ ਕਾਰਵਾਈ ਕਰਦੇ ਆ। ਅਫਸਰਾਂ ਨੂੰ ਦੱਸਤਾ ਸਾਡੇ ਨੂੰ ਜੋ ਹਾਲਾਤ ਨੇ ਸਾਰੇ ਤੇ ਜਿਹਦੀ ਮਤਲਬ ਕਾਰਵਾਈ ਅਸੀਂ ਅਮਲ ਵਿੱਚ ਲਿਆਵਾਂਗੇ। ਵਾਰਸਾਂ ਨੂੰ ਇਤਲਾਹ ਲੱਗ ਗਈ ਹੈ, ਵਾਰਸ ਆ ਰਹੇ ਨੇ ਤੇ ਬਾਕੀ ਮੌਕੇ ਤੋਂ ਅਸੀਂ ਲਾਸ਼ ਆ ਜਿਹੜੀ ਉਹ ਮੁੱਢਲੀ ਕਾਰਵਾਈ ਕਰਕੇ ਲਾਸ਼ ਸਾਈਡ ਤੇ ਕਰ ਲਈ ਹੈ, ਰੇਲਵੇ ਟਰੈਕ ਕਲੀਅਰ ਕਰ ਦਿੱਤਾ।
ਇਹ ਕਿੱਥੇ ਲਿਆਉਂਗੇ ਜੀ ਲਾਸ਼ ਹੁਣ?
ਇਹ ਲਾਸ਼ ਸਿਵਲ ਹਸਪੀਟਲ ਬੁਢਲਾਡਾ ਰੱਖਾਂਗੇ ਹੁਣ। ਹੁਣ ਕਿਉਂ ਵਕਤ ਬੇਗਾਹ ਹੋ ਗਿਆ, ਹੁਣ ਕਾਰਵਾਈ ਜਿਹੜੀ ਸੁਬਾਹ ਅਮਲ ਵਿੱਚ ਲਿਆਵਾਂਗੇ ਸਾਰੀ। ਤੇ ਹਾਲਾਤ ਜਿਹੜੇ ਆ ਉਹ ਮੌਕੇ ਤੋਂ ਹੀ ਲੱਗਦੇ ਆ ਵੀ ਇਹਨੇ ਖੁਦਕੁਸ਼ੀ ਕੀਤੀ ਲੱਗਦੀ ਆ।